ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਜਿਹੜੀ ਇੱਕ ਆਪਾਂ ਤੁਹਾਨੂੰ ਵੀਡੀਓ ਕਰੀ ਸੀ ਨਾ ਵੀ ਆਪਾਂ ਹੂਟਰ ਦੀ ਪਾਉਣੀ ਹੈ ਜੀ, ਕਿਉਂਕਿ ਵੱਡੇ ਲੋਕ ਤਾਂ ਹੂਟਰ ਲਵਾ ਲੈਂਦੇ ਆ ਬਾਈ, ਕਿਉਂਕਿ ਉਹ 8-10 ਹਜ਼ਾਰ ਰੁਪਏ ਤੋਂ ਘੱਟ ਲੱਗਦਾ ਨਹੀਂ ਹੈਗਾ ਹੂਟਰ, ਹੁਣ ਸਭ ਨੂੰ ਪਤਾ ਹੈਗਾ। ਤੇ ਇੱਕ ਆਪਾਂ ਜਮੀ ਸਸਤਾ ਲੈ ਕੇ ਆਏ ਬਾਈ, ਜਿਹੜੀ ਕਿ ਉਹ ਤੁਸੀਂ ਆਪ ਬਣਾ ਕੇ ਲਾ ਸਕਦੇ ਹੋ। ਆਹ ਬੈਲ ਆਉਂਦੀ ਇੱਕ, ਜਿਹੜੀ ਘਰਾਂ 'ਚ ਲੱਗਦੀ ਹੈ, ਬੈਲ ਹੈਗੀ, ਸਿਰਫ ਇਹ 150 ਰੁਪਏ ਦੀ ਹੈਗੀ। ਤੇ ਸੈੱਲਾਂ ਵਾਲੀ ਬੈਲ ਲੈਣੀ ਹੈ ਤੁਸੀਂ, ਇੱਕ ਬਿਜਲੀ ਵਾਲੀ ਵੀ ਆਉਂਦੀ ਉਹ ਨਹੀਂ ਲੈਣੀ, ਸੈੱਲਾਂ ਵਾਲੀ ਬੈਲ ਲੈਣੀ ਆ ਬਾਈ, ਠੀਕ ਹੈ। ਇੱਕ ਤਾਂ ਬੈਲ ਲੈਣੀ ਆਪਾਂ ਤੁਸੀਂ ਬਾਈ, ਸਿਰਫ ਇਹ 150 ਰੁਪਏ ਦੀ ਆਉਂਦੀ ਹੈ। ਇੱਕ ਆਹ ਪੱਤਾ ਲੈਣਾ, ਐਕਸਰੇ ਵਾਲਾ ਪੱਤਾ ਲੈ ਲਓ ਚਾਹੇ, ਜਿਹਦੇ ਐਕਸਰੇ 'ਚ ਖਿੱਚੇ ਜਾਂਦੇ ਆ। ਇੱਕ ਆਹ ਲੈ ਲਓ ਬਾਈ, ਠੀਕ ਹੈ ਬਾਈ। ਤਿੰਨ ਆਹ ਸਕਰੂ ਨੇ ਤੇ ਇੱਕ ਆਹ ਕੱਪੜਿਆਂ ਵਾਲੀ ਚਟਿਕਣੀ ਹੈ, ਜਿਹਦੇ ਨਾਲ ਆਪਾਂ ਕੱਪੜੇ ਟੰਗਣ, ਰਬੜ ਦੀ ਚਾਹੀਦੀ ਆਪਾਂ ਨੂੰ, ਪਲਾਸਟਿਕ ਦੀ, ਲੋਹੇ ਦੀ ਨਹੀਂ ਚਾਹੀਦੀ ਬਾਈ, ਠੀਕ ਹੈ ਬਾਈ। ਬਾਕੀ ਇੱਕ ਆਪਾਂ ਨੂੰ ਆਹ ਤਾਰ ਚਾਹੀਦੀ ਹੈ, ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ। ਇਹ ਚੀਜ਼ਾਂ ਨਾਲ ਆਪਣਾ ਹੂਟਰ ਤਿਆਰ ਹੋਣਾ ਬਾਈ, ਠੀਕ ਹੈ ਨਾ ਬਾਈ। ਗਰੀਬ ਬੰਦਾ ਨਹੀਂ ਉਨੀ ਪਹੁੰਚ ਕਰ ਸਕਦਾ, ਠੀਕ ਹੈ। ਸਿਰਫ ਮੰਨ ਕੇ ਚੱਲੋ ਵੀ ਸਾਰਾ ਤੁਹਾਡਾ ਇਹ ਜ਼ਿਆਦਾ ਨਹੀਂ ਕਹਿੰਦਾ ਮੈਂ ਤੁਹਾਨੂੰ, ਸਿਰਫ ਇਹ 200 ਰੁਪਏ ਦਾ ਖਰਚਾ ਮਸਾਂ ਹੋਊਗਾ, 200 ਰੁਪਏ ਦਾ ਖਰਚਾ ਸਾਰੀ, ਠੀਕ ਹੈ ਬਾਈ। ਆਪਾਂ ਤੁਹਾਨੂੰ ਲਾ ਕੇ ਵੀ ਦਿਖਾਵਾਂਗੇ ਤੇ ਆਪਾਂ ਹੁਣ ਬਣਾਉਣ ਲੱਗਦੇ ਹਾਂ, ਕਿਵੇਂ ਬਣਾਉਣਾ, ਕਿਵੇਂ ਚੱਲੂ, ਕਿਵੇਂ ਲੱਗੂ, ਇਹ ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦਿਖਾਵਾਂਗੇ ਬਾਈ, ਠੀਕ ਹੈ ਬਾਈ ਜੀ। ਇਹ ਤੁਹਾਨੂੰ ਸਾਰਾ ਦਿਖਾਈ ਜਾਊ ਵੀਡੀਓ ਦੇ ਵਿੱਚ। ਤੁਹਾਨੂੰ ਦਿਖਾਉਣੇ ਆ ਵੀ ਇਹ ਕਿਵੇਂ ਲੱਗਦਾ ਬਾਈ, ਠੀਕ ਹੈ, ਕਿਵੇਂ ਇਹਨੇ ਕੰਮ ਕਰਨਾ ਹੈ। ਸਿਕਿਉਰਿਟੀ ਪਰਪਸ ਆਪਣਾ ਇੱਕ, ਠੀਕ ਹੈ। ਸਿਆਲਾਂ ਦੇ ਦਿਨ ਆ ਰਹੇ ਨੇ ਬਾਈ ਮੂਹਰੇ ਸਿਆਲ, ਠੀਕ ਹੈ ਬਾਈ। ਤੇ ਤੁਹਾਨੂੰ ਲਾ ਕੇ ਵੀ ਦਿਖਾਵਾਂਗੇ ਕਿਵੇਂ ਲੱਗੂਗਾ, ਕਿਵੇਂ ਕੰਮ ਕਰਨਾ ਬਾਈ, ਠੀਕ ਹੈ। ਵੀਡੀਓ ਨਾਲ ਬਣੇ ਰਹੋ ਐਂਡ ਤੱਕ, ਵੀਡੀਓ ਨੂੰ ਸਕਿਪ ਨਾ ਕਰਿਓ ਤੇ ਫਿਰ ਤੁਹਾਨੂੰ ਪਤਾ ਨਹੀਂ ਲੱਗਣਾ ਕਿਵੇਂ ਲੱਗਣਾ ਬਾਈ, ਠੀਕ ਹੈ ਬਾਈ। ਸਕਿਪ ਨਾ ਕਰਿਓ, ਸਾਰੀ ਵੀਡੀਓ ਦੇਖਿਓ ਬਾਈ ਤੇ ਚੈਨਲ ਨੂੰ ਬਾਈ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਹੋਰ ਵੀਡੀਓ ਦੀ ਨੋਟੀਫਿਕੇਸ਼ਨ ਆਉਂਦੀ ਰਹੇ। ਤੇ ਇਹ ਤਾਂ ਮੰਨ ਕੇ ਚੱਲੋ ਸੇਫਟੀ ਆ ਬਾਈ, ਸਿਆਲਾਂ ਦੇ ਦਿਨ ਨੇ ਹੁਣ, ਸਿਆਲਾਂ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਦੋਂ ਚੋਰੀ ਹੋ ਜੇ, ਇਸ ਤਾਂ ਕਰਕੇ ਬਾਈ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਆਹ ਨਟ ਲਾਤੇ ਆਪਣੇ ਦੋ, ਇਹਦੇ ਵਿੱਚ ਦੋ ਨਟ ਲੱਗ ਗਏ, ਠੀਕ ਹੈ ਨਾ। ਇਸ ਤਰ੍ਹਾਂ ਇਹ 'ਚ ਦੋ ਨਟ ਲਾਉਣੇ ਆ। ਪਲਾਸਟਿਕ ਦੀ ਇਹ ਸਟਿੱਕਰੀ ਲੈਣੀ ਆਪਾਂ ਨੇ ਕੱਪੜਿਆਂ ਵਾਲੀ, ਇਹ 'ਚ ਆਪਣੇ ਆਹ ਦੋ ਨਟ ਲਾਉਣੇ ਨੇ, ਠੀਕ ਹੈ ਬਾਈ ਜੀ। ਇਹ ਦੋ ਨਟ ਫਿੱਟ ਕਰਤੇ ਨਾ ਆਪਾਂ ਨੇ। ਇਹ ਤੋਂ ਬਾਅਦ ਆਪਾਂ ਨੇ ਆਹ ਤਾਰ ਫਿੱਟ ਕਰ ਦੇਣੀ ਹੈ, ਠੀਕ ਹੈ। ਜਿਹੜੀ ਆਪਾਂ ਨੇ ਤਾਰ ਲੈਤੀ ਹੈ ਨਾ, ਇਹ ਇਹਦੇ ਨਾਲ ਫਿੱਟ ਕਰ ਦੇਣੀ ਹੈ ਬਾਈ, ਠੀਕ ਹੈ ਜੀ। ਆਹ ਦੇਖੋ, ਆਪਾਂ ਤਾਰ ਐਂ ਸਿੱਲ ਲਈ ਹੈ, ਠੀਕ ਹੈ ਬਾਈ ਜੀ। ਤੇ ਉਹਤੋਂ ਬਾਅਦ ਆਪਾਂ ਨਟਾਂ ਨਾਲ ਲਾ ਦੇਣੀ ਹੈ ਜੀ, ਠੀਕ ਹੈ ਬਾਈ। ਇਹ ਆਹ ਲੱਗ ਗਈ ਦੂਜੇ ਨਟ ਨਾਲ ਬਾਈ, ਠੀਕ ਹੈ ਜੀ। ਇਹ ਆਹ ਦੇਖੋ, ਇਹ ਨਟਾਂ ਨਾਲ ਲੱਗ ਗਈ ਬਾਈ, ਠੀਕ ਹੈ ਜੀ। ਇਸ ਤਰ੍ਹਾਂ ਲੱਗ ਜੂ ਇਹ ਨਟਾਂ ਨਾਲ। ਇਹਦਾ ਵੀ ਦੱਸਾਂ ਕੀ ਕਰਨਾ ਆਪਾਂ ਨੇ, ਤੇ ਇਹਦਾ ਵੀ ਦੱਸਾਂਗੇ। ਆਹ ਆਪਣੇ ਨਟਾਂ ਨਾਲ ਤਾਰ ਲਾਤੀ ਬਾਈ, ਤੇ ਹੁਣ ਰਹਿ ਗਿਆ ਖੁੱਡੇ ਵਾਲਾ ਪ੍ਰੋਜੈਕਟ, ਉਹ ਹੁਣ ਆਪਾਂ ਤੁਹਾਨੂੰ ਉੱਥੇ ਲਾ ਕੇ ਦਿਖਾਵਾਂਗੇ ਬਾਈ, ਠੀਕ ਹੈ ਜੀ। ਆ ਜਾ ਮਿੱਤਰਾ, ਚੱਲੀਏ ਹੁਣ ਖੁੱਡੇ ਕੋਲੇ। ਇਹ ਰਾਤ ਨੂੰ ਐ ਸਮਝ ਲਓ ਵੀ ਤੁਹਾਨੂੰ ਫੁੱਲ ਵਧੀਆ ਉਹ ਕਰੂਗਾ, ਜਗਾਊਗਾ ਤੁਹਾਨੂੰ ਨਾਲ ਨਾਲ ਹੀ, ਤੇ ਬੱਚੇ ਨਾਲ ਦੀ ਨਾਲ ਸਿਖਾਊਗਾ ਬਾਈ। ਸਾਰਾ 100-150 ਰੁਪਏ 'ਚ, 200 'ਚ ਤਿਆਰ ਹੋ ਜਾਂਦਾ ਬਾਈ। ਤੇ ਹੁਣ ਤੁਹਾਨੂੰ ਆਪਾਂ ਖੁੱਡੇ ਕੋਲ ਲਾ ਕੇ ਦਿਖਾਉਣਾ ਵੀ ਖੁੱਡੇ ਤੇ ਇਹ ਕਿਵੇਂ ਲੱਗੂਗਾ ਤੇ ਕਿਵੇਂ ਇਹ ਕੰਮ ਕਰੂਗਾ ਬਾਈ। ਉਹ ਬਾਈ ਜੀ, ਜਿਹੜਾ ਆਪਾਂ ਨੂੰ ਆਹ ਕਰਿਆ ਸੀ ਆਪਾਂ ਨੇ ਤਿਆਰ, ਕੀ ਕਹਿੰਦੇ ਜੀ, ਐਕਸਰੇ ਵਾਲਾ ਪੱਤਾ ਜਿਹਾ, ਇਹ 'ਤੇ ਆਪਣੇ ਤਾਰ ਬੰਨ੍ਹਤੀ, ਆਹ ਲੋਹੇ ਦੀ ਤਾਰ ਬੰਨ੍ਹਤੀ, ਠੀਕ ਹੈ ਬਾਈ ਜੀ। ਤੇ ਜਿਹੜਾ ਆਪਣੇ ਆਹ ਕਰਿਆ ਸੀ ਤਿਆਰ, ਇਹ ਇਹਦੇ ਵਿੱਚ ਪਾ ਦਿੱਤੀ ਬਾਈ, ਇਹ ਆਹ ਪਾਈ ਹੈ ਬਾਈ, ਠੀਕ ਹੈ ਜੀ। ਤੇ ਆ ਪੈ ਗਈ ਨਾ ਜੀ। ਉਹ ਤੋਂ ਬਾਅਦ ਬਾਈ ਇਹਨੂੰ ਆਪਣਾ ਜਿਹੜਾ ਗੇਟ ਹੈ ਉਹਦੇ ਨਾਲ ਬੰਨ੍ਹ ਦੇਣੀ ਹੈ। ਇਹ ਵੀ ਤੁਹਾਨੂੰ ਦੱਸਾਂ ਕਿਵੇਂ ਬੰਨ੍ਹਣੀ ਹੈ। ਲਓ ਜੀ। ਇਹ ਬਾਹਰ ਲਓ ਜੀ, ਠੀਕ ਹੈ ਜੀ। ਇਹਨੂੰ ਚਾਹੇ ਆਪਾਂ ਆਪਣੇ ਆ ਮੈਂ ਵੈਸੇ ਮੈਂ ਊਂ ਲਾਈ ਹੈਗੀ, ਤੁਸੀਂ ਓਹਲਾ ਚੋਰੀ 'ਚ ਜਿੱਥੇ ਮਰਜ਼ੀ ਲਾ ਸਕਦੇ ਹੋ, ਜਿੱਥੇ ਤੁਹਾਨੂੰ ਲੋਟ ਲੱਗੇ, ਚੋਰਾਂ ਨੂੰ ਨਾ ਦਿਖੇ। ਆਪਾਂ ਤਾਂ ਇੱਕ ਤੁਹਾਨੂੰ ਡੈਮੋ ਬਣਾ ਕੇ ਦਿਖਾ ਰਹੇ ਹਾਂ, ਠੀਕ ਹੈ ਨਾ? ਚੋਰਾਂ ਨੂੰ ਨਾ ਪਤਾ ਲੱਗੇ, ਤੁਸੀਂ ਇਸ ਸਮੇਂ ਲਾਉਣੀ ਹੈ ਤੁਸੀਂ ਗੇਟ 'ਤੇ ਇਹ ਤਾਰ, ਠੀਕ ਹੈ ਜੀ। ਤੇ ਆਹ ਲਓ, ਆਪਣੇ ਇੱਥੇ ਲਾਤੀ। ਤੇ ਹੁਣ ਰਹਿ ਗਿਆ ਬਾਕੀ ਉੱਧਰਲਾ ਕੰਮ, ਜਿੱਥੇ ਪੈਣਾ ਹੈਗਾ। ਇਹ ਆਪਣਾ ਉਹ ਰੂਮ ਹੈ। ਆਹ ਤਾਰ ਜਿਹੜੀ ਟਿੱਕਣੀ ਨਾਲ ਲਾਈ ਸੀ ਆਪਾਂ ਨੇ, ਉਹੀ ਹੈਗੀ। ਇਹ ਆਹ ਆਪਾਂ ਨੇ ਇੱਧਰ ਲਾ ਦਿੱਤੀ, ਠੀਕ ਹੈ। ਇੱਥੇ ਤੁਸੀਂ ਚੇਪੀ ਲਾ ਦੇਣੀ ਹੈਗੀ। ਆਪਾਂ ਸਿਰਫ ਇੱਕ ਤੁਹਾਨੂੰ ਡੈਮੋ ਦਿਖਾ ਰਹੇ ਹਾਂ। ਇਹਨੂੰ ਤੁਸੀਂ ਇੱਥੇ ਜਿੱਥੇ ਮਰਜ਼ੀ ਲਾ ਸਕਦੇ ਹੋ ਆਪਣੇ ਰੂਮ 'ਚ, ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਜੇ ਚੋਰ ਚੋਰੀ ਕਰਨ ਆਉਂਦੇ ਨਾ, ਤਾਂ ਚੱਲੂਗੀ, ਚੱਲੂਗੀ ਓਨਾ ਚਿਰ ਜਿੰਨਾ ਚਿਰ ਇਹ ਆਪਾਂ ਉੱਧਰੋਂ ਰੋਕ ਦਿੰਦੇ ਹਾਂ। ਠੀਕ ਆ ਬਈ। ਇਹ ਆਹ ਦੇਖੋ, ਹੁਣ ਆਪਾਂ ਨੇ ਇੱਥੇ ਤਾਰ ਲਾਤੀ, ਠੀਕ ਹੈ ਨਾ? ਆਹ ਆਪਾਂ ਨੇ ਖੋਲਤਾ, ਠੀਕ ਹੈ। ਆਹ ਦੇਖੋ, ਚੱਲਣ ਲੱਗ ਗਈ ਨਾ। ਚੱਲ ਪਈ ਨਾ, ਠੀਕ ਹੈ ਨਾ? ਇਧਰੋਂ ਤੁਹਾਨੂੰ ਪਤਾ ਲੱਗ ਜਾਣਾ ਜੀ, ਉਹਦੀ ਪਤਾ ਲੱਗ ਜਾ ਕਰੂ ਵੀ ਆਪਣਾ ਕੋਈ ਚੋਰ ਆ ਵੜਿਆ, ਪਤਾ ਲੱਗ ਜਾ ਕਰੂ ਆਪਾਂ ਨੂੰ। ਆਇਆ ਬਈ। ਫੇਰ ਇੱਥੇ ਫਸਾ ਤਾ। ਠੀਕ ਹੈ ਬਾਈ ਜੀ। ਆਹ ਦੇਖੋ, ਬੋਲਣੋਂ ਹਟ ਗਿਆ ਨਾ, ਜਦੋਂ ਫਸਾਦਾ ਹੈ ਉਦੋਂ ਬੋਲਣੋਂ ਹਟ ਗਿਆ। ਤੇ ਹੁਣ ਆਪਾਂ ਤੁਹਾਨੂੰ ਫੇਰ ਦਿਖਾਉਣਾ ਹੈ, ਹੁਣ ਆਪਾਂ ਤੁਹਾਨੂੰ ਫੇਰ ਦਿਖਾਉਣਾ ਹੈ। ਆਹ ਦੇਖੋ, ਆਹ ਗੇਟ ਖੁੱਲੂਗਾ, ਉਦੋਂ ਬਾਅਦ ਫੇਰ ਵੱਜੂ ਅਲਾਰਮ। ਕਹਿਣ ਦਾ ਭਾਵ ਜਦੋਂ ਵੀ ਆਪਾਂ ਨੂੰ ਪਤਾ ਲੱਗ ਗਿਆ ਵੀ ਅਲਾਰਮ ਵੱਜ ਗਿਆ, ਤਾਂ ਆਪਾਂ ਨੂੰ ਵੀ ਪਤਾ ਵੀ ਚੋਰ ਆ ਗਿਆ, ਠੀਕ ਹੈ ਨਾ? ਆਪਾਂ ਭੱਜ ਕੇ ਉੱਠਾਂਗੇ, ਚੋਰ ਨੇ ਵੀ ਸੱਟ ਕੇ ਭੱਜ ਜਾਣਾ ਵੀ ਅਲਾਰਮ ਵੱਜਿਆ, ਵੀ ਮਿੱਤਰੋ ਕੋਈ ਨਾ ਕੋਈ ਗੜਬੜ ਹੈ, ਕੋਈ ਗੱਲ ਹੈ, ਅਲਾਰਮ ਵੱਜ ਗਿਆ, ਠੀਕ ਹੈ ਨਾ ਬਾਈ? ਇਹ ਆ ਦੇਖੋ, ਇਸ ਤਰ੍ਹਾਂ ਇਹ ਲਾਉਣੀ ਹੈਗੀ। ਆਹ ਤਾਰ ਜਾਂਦੀ ਉਧਰ ਆਪਣੇ ਲਾਈ ਹੈ। ਤੇ ਆਹ ਲਓ, ਹੁਣ ਤੁਹਾਨੂੰ ਫੇਰ ਦਿਖਾਉਣਾ ਕਿਵੇਂ ਕੰਮ ਕਰਦੀ ਹੈ। ਆਹ ਦੇਖੋ, ਦਿਖਾ ਬਈ।
ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸਰਾਮ।
ਜਿੰਨਾ ਚਿਰ ਆਪਾਂ ਤਾਰ ਬੰਦ ਨਹੀਂ ਕਰਦੇ, ਇਹ ਵੱਜੀ ਜਾਊਗਾ।
ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸਰਾਮ।
ਤੇ ਆਹ ਲਓ, ਵੱਜੀ ਜਾਊਗਾ ਉਹਨਾਂ ਚਿਰ ਜਿੰਨਾ ਤੱਕ ਆਪਾਂ ਬੰਦ ਨਹੀਂ ਕਰਦੇ ਬਾਈ।
ਸੁਖ ਅੰਮ੍ਰਿਤ ਪ੍ਰਭ ਨਾਮ, ਕੈ ਮਨ ਵਿਸਰਾਮ।
ਠੀਕ ਆ, ਆਪਾਂ ਉੱਧਰੋਂ ਪਾਵਾਂਗੇ, ਤਾਰ ਉਹ ਕਰਾਂਗੇ, ਫਿਰ ਇਹਨੇ ਵੱਜਣੋਂ ਹਟਣਾ ਬਾਈ।
ਸੁਖ ਅੰਮ੍ਰਿਤ
ਆਹ ਲਓ, ਹੁਣ ਤੁਸੀਂ ਦੇਖ ਲਓ, ਆਪਾਂ ਪਾ ਲਾਂਗੇ ਤਾਰ ਤੇ ਗੇਟ ਆਪਾਂ ਲਾ ਦੇਣਾ ਹੈਗਾ, ਇਹ ਵੱਜਣੋਂ ਹਟ ਜਾਣਾ ਬਾਈ। ਆ ਜਾ ਬਈ। ਇਹ ਆਹ ਦੇਖੋ, ਇਹ ਆ ਲਓ, ਹੁਣ ਬੋਲਣੋਂ ਹਟ ਗਿਆ ਬਾਈ। ਠੀਕ ਹੈ ਬਾਈ ਜੀ, ਕਹਿਣ ਦਾ ਭਾਵ ਇਹ ਹੈਗਾ ਵੀ ਤਕੜਾ ਬੰਦਾ ਬਾਈ ਹੂਟਰ ਲਵਾ ਲੂਗਾ 10-12 ਹਜ਼ਾਰ ਰੁਪਏ ਦਾ, ਠੀਕ ਹੈ ਨਾ ਬਾਈ? ਉਹਨਾਂ ਦਾ ਕੋਈ ਚੱਕਰ ਨਹੀਂ, ਕਿਉਂਕਿ ਤਕੜੇ ਬੰਦੇ ਨੂੰ ਕੋਈ ਉਹਨੂੰ ਉਹ ਹੂਟਰ ਲਵਾ ਲੈਂਦਾ ਬਾਈ, ਠੀਕ ਹੈ ਨਾ ਬਾਈ? ਜੋ ਗਰੀਬ ਬੰਦਾ ਹੈਗਾ, ਸ਼ੌਂਕ ਪੂਰਾ ਉਹਨੂੰ ਕਬੂਤਰ ਰੱਖਣ ਦਾ, ਪਰ ਹੂਟਰ ਲਵਾਉਣ ਦੀ ਗੁੰਜਾਇਸ਼ ਨਹੀਂ ਹੁੰਦਾ, ਠੀਕ ਹੈ ਨਾ ਬਾਈ? ਤਾਂ ਕਰਕੇ ਆਪਾਂ ਤੁਹਾਨੂੰ ਟ੍ਰਿਕ ਦੱਸੀ ਕਿ ਸਿਰਫ ਇਹ 200 ਰੁਪਏ ਦਾ ਖਰਚਾ ਹੈਗਾ, ਠੀਕ ਹੈ? ਇਸ ਤਰ੍ਹਾਂ ਲਾਓ ਤੇ ਆਪਣੀ ਸੇਫਟੀ ਰੱਖੋ ਖੁੱਡਿਆਂ ਦੀ, ਕਿਉਂਕਿ ਹੁਣ ਸਿਆਲ ਦੇ ਦਿਨ ਨੇ, ਸਿਆਲ ਦੇ ਦਿਨਾਂ ਕਰਕੇ ਨਾ ਬਾਈ, ਤਾਂ ਹੀ ਇਹ ਆਪਾਂ ਨੇ ਤੁਹਾਨੂੰ ਦੱਸਿਆ ਹੈਗਾ ਵੀ ਇਹਨੂੰ ਇਸ ਤਰ੍ਹਾਂ ਕਰ ਸਕਦੇ ਹਾਂ। ਤੇ ਕੁਛ ਆਹ ਕਬੂਤਰ ਨੇ ਆਪਣੇ ਕੋਲ ਆਏ ਹੋਏ, ਠੀਕ ਹੈ ਬਾਈ? ਇਹ 300 ਰੁਪਏ ਦੇ ਹਿਸਾਬ ਨੂੰ ਦੇਣੇ ਆ ਬਾਈ ਆਪਾਂ ਨੇ। ਆਹ ਕਬੂਤਰ ਆਏ ਹੋਏ ਨੇ ਬਾਈ ਆਪਣੇ ਕੋਲ, ਠੀਕ ਹੈ ਨਾ ਬਾਈ? ਆਹ ਦੇਖੋ, ਕਬੂਤਰ ਬੜੇ ਸ਼ਾਨਦਾਰ ਆ ਬਾਈ। 300 ਰੁਪਏ ਦੇ ਹਿਸਾਬ ਨੂੰ ਦੇਣੇ ਆ ਆਪਾਂ ਨੇ ਬਾਈ ਇਹ, ਠੀਕ ਹੈ ਨਾ ਬਾਈ? ਇਹ ਆਹ ਕਰੋ ਚੈੱਕ ਬਾਈ, 300 ਦੇ ਹਿਸਾਬ ਨੂੰ ਦੇਣੇ ਆ ਬਾਈ ਇਹ ਆਪਾਂ ਨੇ। ਲਓ ਬਾਈ ਜੀ, ਇੱਕ ਤੋਂ ਇੱਕ ਕਬੂਤਰ ਬੈਠਾ ਬਾਈ, ਠੀਕ ਹੈ ਬਾਈ? ਇੱਕ ਤੋਂ ਇੱਕ ਕਬੂਤਰ ਬੈਠਾ। ਇਹ 300 ਦੇ ਹਿਸਾਬ ਨੂੰ ਦੇਣੇ ਆ ਬਾਈ। ਇਹ 25-30 ਕਬੂਤਰ ਨੇ ਆਪਣੇ ਕੋਲ ਆਏ ਹੋਏ ਬਾਈ, ਠੀਕ ਹੈ ਬਾਈ ਜੀ। ਲਓ ਬਾਈ ਜੀ, ਕਬੂਤਰ ਚੈੱਕ ਕਰੋ, ਬੜੇ ਸ਼ਾਨਦਾਰ ਕਬੂਤਰ ਹੈਗੇ, ਇੱਕ ਵੀ ਕਬੂਤਰ ਮਾੜਾ ਨਹੀਂ, ਬੜੇ ਹੀ ਸ਼ਾਨਦਾਰ ਕਬੂਤਰ ਆਏ ਹੋਏ, ਠੀਕ ਹੈ ਬਾਈ ਜੀ।
ਲਓ ਬਾਈ ਜੀ, ਕਰੋ ਚੈੱਕ। 300 ਦੇ ਹਿਸਾਬ ਨੂੰ ਦੇਣੇ ਆ। ਤੇ ਬਾਈ ਆਹ ਤੁਹਾਨੂੰ ਅਲਾਰਮ ਵਾਲੀ ਟ੍ਰਿਕ ਸਮਝ ਆ ਗਈ ਹੋਊ ਵੀ ਕਿਵੇਂ ਲੱਗਦਾ ਹੈ ਤੇ ਕਿਵੇਂ ਇਹ ਕੰਮ ਕਰਦਾ ਹੈ। ਲਓ ਦੁਬਾਰਾ ਫੇਰ ਦੱਸ ਦਿੰਦੇ ਆ ਬਾਈ ਆਪਾਂ। ਲੈ ਵੀ ਮਿੱਤਰਾ ਫੜੀ, ਇਹ ਤੋਂ ਤੁਸੀਂ ਆਵਾਜ਼ ਸੁਣਿਓ, ਆਵਾਜ਼ ਦਾ ਪਤਾ ਲੱਗੂਗਾ ਤੁਹਾਨੂੰ। ਇਹ ਆਹ ਲਓ ਬਾਈ, ਆ ਚੱਲ ਪਈ ਨਾ ਬੈਲ ਦੁਬਾਰਾ। ਇਹਦੇ ਵਿੱਚ ਕਈ ਉਹ ਨੇ, ਜਾਣੀ ਕਿ ਗਾਣੇ ਜਿਹੇ ਲੱਗੇ ਹੋਏ ਨੇ, ਠੀਕ ਹੈ। ਸਿਰਫ ਇਹ ਸਾਰੀ ਇਹ 150 ਰੁਪਏ ਦੀ ਚੀਜ਼ ਹੈਗੀ। ਤੇ ਆਹ ਲਓ ਬਾਈ ਜੀ, ਲਓ ਬਾਈ ਜੀ, ਆਹ ਦੇਖੋ, ਹੋ ਗਈ ਨਾ ਬੰਦ। ਜਦੋਂ ਆਪਾਂ ਨੇ ਪੱਤਾ ਪਾਤਾ ਨਾਲ ਦੇ ਬੰਦ ਆ ਬਾਈ। ਇੱਕ ਹੋਰ ਦੱਸਦਾਂ, ਦਿਨ 'ਚ ਇਹ ਪੱਤੇ ਨੂੰ ਪਰਾਂ ਕੱਢ ਕੇ ਰੱਖੋ, ਕਿਉਂਕਿ ਆਪਾਂ ਖੁੱਡੇ ਖਾਡੇ ਖੋਲ੍ਹਦੇ ਰਹਿਣਾ ਗੇ ਤੇ ਹਰੇਕ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਇਹਨੇ ਹੂਟਰ ਲਾ ਰੱਖਿਆ ਅਲਾਰਮ, ਤਾਂ ਕਿ ਤੁਹਾਨੂੰ ਕਿਸੇ ਨੂੰ ਪਤਾ ਹੀ ਨਾ ਲੱਗੇ ਬਾਈ। ਸਿਰਫ ਰਾਤ ਨੂੰ ਲਾਓ, ਠੀਕ ਹੈ ਨਾ ਬਾਈ, ਸਿਰਫ ਰਾਤ ਨੂੰ ਲਾਓ ਤੇ ਪਤਾ ਲੱਗ ਜੂ। ਜੇ ਕੋਈ ਮੂਰੀ ਜਾਲੀ ਤੁਹਾਨੂੰ ਕਹਿੰਦਾ ਵੀ ਇੱਥੇ ਕਦਰ ਇੱਕ ਨਾ ਦੀ ਮੂਰੀ ਜਾਲੀ ਨਾਲ ਤਾਰ ਲਾ ਦਿਓ ਤੇ ਉਹਦੀ ਬੈਲ ਲਾ ਦਿਓ, ਠੀਕ ਹੈ। ਜੇ ਪੰਜ ਖੁੱਡੇ ਨੇ ਬਾਈ ਤਾਂ ਸਾਰੀ ਕਿੰਨਾ ਖਰਚਾ ਆਇਆ ਤੇਰਾ? 1000 ਰੁਪਏ ਦਾ ਖਰਚਾ ਆਊਗਾ ਬਾਈ ਪੰਜ ਖੁੱਡੇ ਦਾ। ਤੇ ਉਧਰ ਕਿੰਨਾ ਆਊਗਾ ਬਾਈ? ਉਧਰ ਘੱਟ ਤੋਂ ਘੱਟ ਨਹੀਂ ਨਹੀਂ ਕਰਦੇ ਜੇ ਚਾਰ ਪੰਜ ਖੁੱਡੇ ਨੇ ਤਾਂ 16-17 ਹਜ਼ਾਰ ਰੁਪਏ ਦਾ ਖਰਚਾ ਆਊ ਜਿਹੜਾ ਹੂਟਰ ਲੱਗਦਾ ਬਾਈ, ਠੀਕ ਹੈ ਨਾ। ਇਹ ਸਾਰੀ ਪੰਜ ਖੁੱਡਿਆਂ ਦਾ ਕੁੱਲ 1000 ਰੁਪਏ ਦਾ ਖਰਚਾ ਬਾਈ। ਸਿਆਲਾਂ ਦੇ ਦਿਨ ਨੇ ਬਾਈ ਜੀ ਹੁਣ, ਤਾਂ ਕਰਕੇ ਆਪਣੇ ਵੀਡੀਓ ਬਣਾਈ ਸੀ, ਠੀਕ ਹੈ ਨਾ ਬਾਈ। ਤੇ ਹੂਟਰ ਬਣਾਓ ਘਰੇ, ਲਾਓ, ਸਿਰਫ 200 ਰੁਪਏ ਦਾ ਖਰਚਾ ਹੈ। ਚੀਜ਼ਾਂ ਦਾ ਤੁਹਾਨੂੰ ਪਤਾ ਹੀ ਲੱਗ ਗਿਆ ਬਾਈ। ਤਿੰਨ ਨਟ ਨੇ ਬਾਈ, ਦੋ ਆਹ ਇੱਥੇ ਲੱਗਦੇ ਆ ਬਾਈ, ਇੱਕ ਆਹ ਲੱਗੂਗਾ, ਠੀਕ ਹੈ। ਤਾਰ ਜਿੰਨੀ ਕੁ ਆਪਾਂ ਨੂੰ ਦੂਰ ਦੁਰਾਡੇ ਲੈ ਕੇ ਜਾਣੀ ਹੈ, ਇੱਥੇ ਆਪਣਾ ਪਤਾ ਵੀ ਆਪਣਾ ਕਮਰਾ ਕਿੱਥੇ ਹੈ, ਉੱਥੇ ਲੈ ਕੇ ਜਾਓ ਤਾਰ, ਤੁਹਾਨੂੰ ਪਤਾ ਹੀ ਹੈ ਵੀ ਕਿੰਨੀ ਕੁ ਲੱਗ ਜੂਗੀ। ਤੇ ਬੈਲ ਆਪਦੇ ਬੈੱਡਰੂਮ 'ਚ ਲਾਓ ਬਾਈ, ਤਾਂ ਕਿ ਜਦੋਂ ਕੋਈ ਚੋਰ ਚੋਰੀ ਕਰਨ ਆਵੇ ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਸਕੇ ਤੇ ਚੋਰ ਵੀ ਉੱਥੇ ਹੀ ਛੱਡ ਕੇ ਭੱਜ ਜੂਗਾ, ਕਿਉਂਕਿ ਸਿਆਲਾਂ ਦੇ ਦਿਨਾਂ ਦੇ ਵਿੱਚ ਬੈਲ ਨੇ ਜਦੋਂ ਵੱਜਣਾ ਹੈ ਤਾਂ ਐਂ ਸਮਝ ਲਓ ਵੀ ਲਵੇ ਗੁਆਂਢੀਆਂ ਨੂੰ ਵੀ ਪਤਾ ਲੱਗ ਜੂਗਾ ਵੀ ਹਾਂ ਵੀ ਬੈਲ ਵੱਜ ਰਹੀ ਹੈ, ਠੀਕ ਹੈ ਨਾ ਬਾਈ। ਚਾਹੇ ਇਹਨੂੰ ਹੂਟਰ ਕਹਿ ਲਓ, ਚਾਹੇ ਇਹਨੂੰ ਬੈਲ ਕਹਿ ਲਓ, ਠੀਕ ਹੈ ਨਾ ਬਾਈ। ਤੇ ਸਿਆਲਾਂ ਦੇ ਦਿਨਾਂ ਦੇ ਵਿੱਚ ਬੜੇ ਕੰਮ ਦੀ ਚੀਜ਼ ਆ ਬਾਈ, ਠੀਕ ਹੈ ਨਾ। ਤੇ ਆਪਣੇ ਕਬੂਤਰਾਂ ਦੀ, ਖੁੱਡਿਆਂ ਦੀ ਸੇਫਟੀ ਰੱਖੋ ਬਾਈ। ਤੇ ਤਾਂ ਕਰਕੇ ਆਪਣੀ ਵੀਡੀਓ ਬਣਾ ਕੇ ਪਾਈ ਹੈ। ਜੇ ਇਸ ਤਰ੍ਹਾਂ ਦਾ ਕੋਈ ਹੋਰ ਵੀ ਮੇਰੇ ਕੋਲ ਕੁਛ ਆਇਆ ਦਿਮਾਗ ਦੇ ਵਿੱਚ ਤਾਂ ਆਪਾਂ ਤੁਹਾਨੂੰ ਉਹ ਵੀ ਵੀਡੀਓ ਪਾ ਕੇ ਦੇਵਾਂਗੇ ਬਾਈ ਜੀ, ਠੀਕ ਹੈ ਨਾ। ਆਪਾਂ ਕਹਿਣਾ ਵੀ ਕਿਸੇ ਦਾ ਸ਼ੌਂਕ ਨਾ ਖਰਾਬ ਹੋਵੇ, ਠੀਕ ਹੈ ਬਾਈ ਜੀ।
ਤੇ ਚੈਨਲ ਨੂੰ ਕਰ ਲਓ ਬਾਈ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਠੀਕ ਹੈ ਨਾ ਬਾਈ? ਜੇ ਸਮਝ ਨਾ ਆਵੇ ਤਾਂ ਮੇਰੇ ਨਾਲ ਗੱਲ ਕਰ ਲਿਓ, ਠੀਕ ਹੈ ਬਾਈ? ਕੋਈ ਚੱਕਰ ਨਹੀਂ, ਆਪਾਂ ਫੇਰ ਵੀ ਦੱਸ ਦਾਂਗੇ, ਠੀਕ ਹੈ ਨਾ? ਕੋਈ ਚੱਕਰ ਨਹੀਂ, ਆਪਾਂ ਫੇਰ ਵੀ ਦੱਸ ਦਾਂਗੇ ਜੇ ਕਿਸੇ ਨੂੰ ਸਮਝ ਨਾ ਲੱਗੀ ਹੋਵੇ, ਠੀਕ ਹੈ ਬਾਈ ਜੀ? ਤੇ ਫੋਨ ਨੰਬਰ ਮੇਰਾ 8872801437 ਮੇਰਾ ਫੋਨ ਨੰਬਰ ਹੈ ਬਾਈ ਜੀ। 8872801437 ਮੇਰਾ ਫੋਨ ਨੰਬਰ ਹੈ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਜੀ। ਤੇ ਚੈਨਲ ਨੂੰ ਬਾਈ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਬੈਲ ਵਾਲਾ ਬਟਨ ਵੀ ਦੱਬਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਹੀ ਕੋਈ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।